ਇਹ ਪੁਰਾਣਾ, ਮੈਂ ਜਦੋਂ ਕੰਮ ਕਰਦਾ ਹੁੰਦਾ, ਬਹੁਤ ਸਮੇਂ ਪੁਰਾਣਾ।
ਆਇਡੈਂਟੀ ਕਾਰਡ ਕੀ ਹੈ?
ਉਹ ਨਹੀਂ ਉਹ ਚੱਲਦੇ ਜਾਂਦੀ ਦਾ ਟਾਈਮ
ਆ ਲੈ, ਆ ਲੈ, ਆ ਜੇ, ਆ ਆ ਵੇ।
ਆ ਲੈ, ਆ ਵਿਖਾ ਦੇ ਆ ਕੰਮ ਜੇ। ਹਾਂ, ਤੂੰ ਸਿੱਖਿਆ ਦੱਸ ਮੈਨੂੰ।
ਹੁਣ ਦੱਸ, ਤੂੰ ਸਿੱਖ
ਹਾਂ, ਫਿਰ ਇਹ ਕੀ ਨਿਕਲਿਆ ਦੱਸ ਮੈਨੂੰ।
ਸਿੱਖ ਦੱਸਦਾ ਨਹੀਂ? ਆ ਕੀ
ਜਿਹੜੀ ਗਲਤੀ ਆ ਉਹ ਗਲਤੀ ਰਹੀ।
ਮੰਗਣ ਹਟਦਾ ਕਿ ਨਹੀਂ ਦੱਸ?
ਨਹੀਂ ਮੰਗਦੇ ਨਹੀਂ, ਵੇਖੋ ਇਹ ਤਾਂ ਤੁਸੀਂ ਕਹਿੰਦੇ ਮੰਗ ਨਹੀਂ ਰਿਹਾ।
ਆ ਆ ਵੇਖ ਲਓ ਸੰਗਤ ਜੀ, ਆ ਵੇਖ ਲਓ ਜਿਹੜੇ ਕਹਿੰਦੇ ਆ ਕਿ ਮੰਗਣ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦੇ ਆ।
ਹੈ ਦੱਸ ਹੈ।
ਵੇਖ ਲਓ, ਸਿਰ ਤੇ ਦਸਤਾਰ ਬੰਨ ਕੇ ਤੇ ਤੰਬਾਕੂ ਜੇਬ ਚੋਂ ਨਿਕਲਿਆ ਜੀ।
ਆ ਵੇਖ ਲਓ ਕੰਮ ਇਹਨਾਂ ਦੇ, ਤੰਬਾਕੂ ਬੋਝਾਂ 'ਚ ਪਾਏ ਇਹਨਾਂ ਨੇ।
ਆਹ ਗਲਤ ਹੈ ਨਾ।
ਇਹ ਗੁਰੂ ਘਰਾਂ ਦੇ ਬਾਹਰ ਮੰਗਦੇ ਆ, ਹੋਟਲਾਂ ਦੇ ਨਾਂ ਤੇ ਪੈਸੇ ਲੈਂਦੇ ਲੋਕਾਂ ਕੋਲ।
ਹਾਂ, ਜਿਨ੍ਹਾਂ ਨੂੰ ਬਹੁਤੀ ਤਕਲੀਫ ਹੈ ਨਾ, ਘਰ ਲੈ ਜਾਓ ਆਪਣੇ, ਇਹਦੇ ਇਹਨੂੰ ਆਪਣੇ ਘਰ ਲੈ ਜਾਓ।
ਹੈ
ਫੜ
ਇੱਥੋਂ ਹੁਣ ਤੂੰ ਬੰਦਿਆਂ ਵਾਂਗੂ ਨਿਕਲ ਜਾ, ਮੈਂ ਤੈਨੂੰ ਦੱਸਾਂ ਗੱਲ। ਆ ਫੜ, ਤੇਰਾ ਤੇਰਾ ਤੇਰੀ ਸੇਵਾ ਹੋ ਜਾਣੀ, ਚੱਲ ਨਿਕਲ ਜਾ ਇੱਥੋਂ।
ਬੰਦਿਆਂ ਨੂੰ ਚੱਲ ਜਾ ਇੱਥੋਂ, ਤੈਨੂੰ ਦੱਸਦਾ ਹੀ, ਤੇਰਾ ਜਲੂਸ ਉਹ ਕੱਢਾਂਗੇ। ਨਿਕਲ ਜਾ ਇੱਥੋਂ।
ਤੈਨੂੰ ਮੈਂ ਦੱਸਾਂ, ਤੇਰੇ ਹੋਟਲਾਂ ਵਾਲਿਆਂ ਨੂੰ ਲੈਣਾ, ਦੂਜੇ ਨੂੰ ਬੰਦੇ ਬਣਾ ਦਾਂਗੇ।
ਹੋਟਲ ਵਾਲੇ ਵੀ ਚੁੱਕਣੇ ਤੇਰੇ ਸਾਰੇ ਜਿਹੜੇ।
ਗੰਦ ਪਾਇਆ ਤੁਸੀਂ ਜਿਹੜਾ ਵਾ। ਆਪਣੀ ਸਿੱਧੀ ਕਰ, ਆ ਬਾਂਹ ਸਿੱਧੀ ਕਰ, ਆਹ ਬਾਂਹ ਸਿੱਧੀ ਕਰ।
ਸਿੱਧੀ ਬਾਂਹ ਕਰ। ਇੱਕ ਬੰਨੇ ਤੂੰ ਖੰਡਾ ਛਪਾਇਆ, ਇੱਕ ਬੰਨੇ ਤੂੰ
ਤੈਨੂੰ ਕੋਈ ਅਕਲ ਹੈਗੀ ਤੈਨੂੰ ਕਿ ਨਹੀਂ?
ਭਾਈ ਇੱਕ ਵਾਰੀ
ਯਾਰ ਤੂੰ ਸਾਰੇ ਧਰਮਾਂ ਨੂੰ ਬਦਨਾਮ ਕਰਨ ਡਿਆ।
ਦੋਵੇਂ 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 ਸਤਿਕਾਰਯੋਗ ਧਰਮ ਨੇ ਤੇ ਤੂੰ ਦੋਵਾਂ ਨੂੰ ਬਦਨਾਮ ਕਰਨ ਡਿਆ।
ਤੂੰ ਟੀਕਾ ਲਾਉਂਦਾ ਕਿ ਨਹੀਂ? ਸੱਚ ਦੱਸ ਦੇ ਮੈਨੂੰ।
ਕਿਹੜਾ ਆ? ਗੱਲ ਸੁਣ,
ਕੀ ਆ ਭਾਈ
ਕੀ ਕਰਨਾ? ਕੀ ਕਰਨਾ? ਕਿਹੜੀਆਂ ਫੋਟੋ ਵਿੱਚ ਕੀ ਇਹਨੇ ਉਹਨਾਂ ਕੋਲ ਪੈਸੇ ਮੰਗਣ ਡਿਆ ਤੂੰ? ਬਾਬਾ ਜੀ ਦਮਾਲੇ ਬੰਨ ਕੇ ਸਿਰ ਤੇ ਸਜਾ ਕੇ ਤੇ ਪੈਸੇ ਮੰਗਦੇ ਲੋਕਾਂ ਕੋਲ।
ਥੱਲੇ ਬਹਿ ਯਾਰ, ਥੱਲੇ ਬਹਿ, ਥੱਲੇ ਬਹਿ।
ਭਾਈ ਸੌਰੀ ਭਾਈ, ਫੋਟੋ ਇਹ ਹੋਟਲਾਂ ਵਾਲਾ ਜੇ ਬਾਬਾ ਜੀ ਸਾਡਾ।
ਆ ਜਾਓ, ਆ ਜਾਓ।
ਉਹਨਾਂ ਨੂੰ ਕਹਿਣ ਡਿਆ ਵੀ ਫੀਸ ਦੇਣੀ ਆ, ਪੈਸੇ ਦੇ ਦਿਓ।
ਨਹੀਂ ਨਹੀਂ, ਮੇਰੇ ਕੋਲ ਮੈਨੂੰ ਪਛਾਣ ਪੈਸੇ ਬੰਦੇ ਗਏ ਮੇਰੇ ਕੋਲ, ਕਹਿੰਦੇ ਗੂਗਲ ਪੇ, ਮੈਂ ਤਾਂ ਪੈਸੇ ਦੇ ਦੇ।
ਨਹੀਂ, ਪੰਜਾਹ ਰੁਪਏ ਦੀ ਮੈਗਨੇਟ ਵੇਚ ਦਿੰਦਾ। ਮੈਂ ਤੇ ਇਹਦਾ ਸਾਹਮਣੇ ਕਮਰੇ ਲਵਾਉਣ ਵਾਲਾ, ਹੋਰ ਕੀ ਕਰਨਾ ਤੁਹਾਡੇ
ਇਹ ਫਿਰ ਕਿਹੜਾ ਤੈਨੂੰ ਕੰਮ ਲੈਣ ਡਿਆ ਦੱਸ ਮੈਨੂੰ।
ਰੁਕ ਜਾ, ਰੁਕ ਜਾ। ਨਹੀਂ ਜੇ ਹੈਗਾ ਯਾਰ, ਜੇ ਨਹੀਂ ਹੈਗਾ ਤੇ ਛੱਡ ਦਾਂਗੇ ਤੈਨੂੰ ਉਸੇ ਵੇਲੇ।
ਪੁੱਛਦੇ ਪਏ ਕੋਈ ਆਏਗਾ ਕੋਈ ਵੀਰ ਭਰਾ ਦੇ।
ਕਿਹੜੀ ਤੁਹਾਡੀ ਤੁਹਾਡੀ ਤੁਹਾਨੂੰ ਕੀ ਪ੍ਰੋਬਲਮ?
ਮੈਂ ਉਹਨਾਂ ਚ ਨਹੀਂ ਹੈਗਾ ਭਾਜੀ ਕੋਈ ਵੀ।
ਚੰਗੇ ਭਲੇ ਕੰਮ ਕਰੋ, ਕਾਹਦੀ ਮਦਦ ਕਰੀਏ ਤੁਹਾਡੀ ਓਏ? ਦੱਸੋ ਮੈਨੂੰ।
ਭਾਜੀ,
ਵੀਰ ਜੀ, ਮੈਂ ਉਦਾਂ ਨਹੀਂ ਹੈਗਾ ਪੁੱਛ।
ਨਹੀਂ ਨਹੀਂ, ਤੁਹਾਡੀ ਕਾਹਦੀ ਮਦਦ ਕਾਹਦੀ ਕਰੀਏ ਦੱਸੋ।
ਸਿੱਖ ਭੀਖ ਮੰਗ ਕੇ ਨਹੀਂ ਖਾਂਦਾ।
ਮੈਂ ਉਦਾਂ ਨਹੀਂ ਮਦਦ ਕਰਨ ਡਿਆ ਜੀ।
ਇਹਨਾਂ ਨੇ ਬਦਨਾਮ ਕੀਤਾ ਸਿੱਖਾਂ ਨੂੰ ਕਿ ਭੀਖ ਮੰਗ
ਹਾਂ,
ਹਾਂਜੀ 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 ਹਾਂਜੀ।
ਕੇ ਖਾਣੇ।
ਨਹੀਂ, ਅੱਜ ਗੁਰੂ ਘਰ ਅੱਗੇ ਜ਼ਿਆਦਾ ਨਾ ਕੰਮ
ਗੁਰੂ ਘਰ ਅੱਗੇ ਮੰਗਣ ਦੇ, ਫਿਰ ਉਹ ਵੀ
ਤੁਹਾਡਾ ਦਿਮਾਗ ਤੁਹਾਡਾ ਖਰਾਬ ਹੋਇਆ।
ਇਹ ਤੇ ਹਰ ਇੱਕ ਧਰਮ ਦਾ ਬੰਦਾ ਆਉਣਾ, ਹਰ ਧਰਮ ਦਾ ਬੰਦਾ ਆਉਣਾ ਹੈ ਨਾ, ਲੋਕਾਂ ਨੇ ਸਿੱਖ ਸਿੱਖੋ ਚ ਮੰਗਦੇ ਆ।
ਜਿੱਥੋਂ ਜਿੱਥੋਂ ਦਾਤਾਂ ਮਿਲਦੀਆਂ ਵਾ, ਤੇ ਇਹ ਮੰਗਤੇ ਬਣ ਕੇ ਉੱਥੇ ਤੇ ਸਾਡਾ ਜਲੂਸ ਕੱਢਣ ਦੇ ਤੁਸੀਂ।
ਉਹ ਮੇਰੀ ਇੱਕ ਗੱਲ ਸੁਣ ਲਾ, ਸੁਧਰਨਾ ਕਿ ਪਰਚਾ ਦਰਜ ਕਰਾਉਣਾ ਇਹ ਦੱਸ।
ਦੋ ਗੱਲਾਂ ਦੋ ਹੀ ਹੁਣ
ਮੁੱਕ ਦੀਆਂ ਗੱਲਾਂ ਦੋ ਦੱਸੋ, ਹਟਣਾ ਤੇ ਪਰਚਾ ਦਰਜ ਕਰਾਉਣਾ। ਨਹੀਂ ਨਹੀਂ, ਮੈਂ ਮੈਂ ਦੋ ਗੱਲਾਂ ਰੋਟਾ ਖਲੋ ਜਾ ਇੱਕ ਮਿੰਟ।
ਅੱਗੇ।
ਪਰਚਾ ਦਰਜ ਕਰਾਉਣਾ ਕਿ ਹਟਣਾ? ਆ ਇੰਨੀ ਸੰਗਤ ਖਲੋਤੀ ਆ, ਇਹਨਾਂ ਸਾਹਮਣੇ ਕਹਿ ਦੋ ਵੀ ਅੱਜ ਤੋਂ ਬਾਅਦ ਸੰਗਤ ਕੋਲ ਅਸੀਂ ਪੈਸਾ ਨਹੀਂ ਮੰਗਾਂਗੇ ਕੋਈ ਵੀ।
ਹਾਂਜੀ ਹਾਂਜੀ ਹਾਂਜੀ।
ਹਾਂ,
ਜੇ ਪੈਸੇ ਮੰਗੇ ਵੀ ਤੁਹਾਡਾ ਕੋਈ ਮਰ ਗਿਆ, ਕੋਈ ਫੀਸ ਦੇ ਦਿਓ, ਤੇ ਤੁਹਾਨੂੰ ਬੰਦੇ ਦੇ ਪੁੱਤ ਬਣਾ ਦਾਂਗੇ ਜੇ ਤੁਸੀਂ ਅੰਮ੍ਰਿਤਸਰ ਦੀ ਧਰਤੀ ਤੇ ਜਾ।
ਕੱਲ ਪਰਸੋਂ ਭਾਈ ਕਿਸੇ ਨੇ ਮੇਰੇ ਪੈਸੇ ਪੜ੍ਹਾਈ ਤੇ ਪੜ੍ਹ ਸਕੂਲ ਮੈਂ ਜਾਂਦੇ ਨਹੀਂ ਉਹ।
ਨਹੀਂ, ਇਹ ਅਨੰਦਪੁਰ ਸਾਹਿਬ ਵੀ ਇਦਾਂ ਹੀ।
ਇਹਨੇ ਵੀਰ ਦੀ, ਇਹ ਵੀਰ ਦੀ ਲੈਂਦੇ
ਆਹੋ ਲੋ ਮੈਂ ਕਹਾ
ਇਹ ਨਵਾਂ ਕੰਮ ਹੈ, ਦਮਾਲੇ
ਸਾਂ।
ਬੜੇ ਆਹੋ ਆਹੋ ਆਹੋ।
ਬੰਨ ਕੇ ਇਹ ਦਿੰਨੇ ਆ, ਦਿੰਨੇ ਪੜਨ ਵਾਲੇ ਪੈਸੇ ਦਿੰਨੇ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਇਹ ਹਟਣਾ ਵਾ ਇੱਥੋਂ ਦੇ ਰਹਿਣ ਵਾਲੇ ਹੀ, ਇਸ ਕਰਕੇ ਇਹਨਾਂ ਨੂੰ ਕਹਿਣ ਡਿਆ ਵੀ ਕਿਤੇ ਨਾ ਇਹਨਾਂ ਚੱਲ ਜਾਣਾ ਨਾ ਹੀ।
ਹਾਂਜੀ ਵੀਰ ਜੀ।
ਤੂੰ ਇਥੋਂ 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 ਦੇ ਲੋਕ ਲਈ
ਪੱਕੀ ਗੱਲ ਆ, ਵੇਖ ਲਾ ਚੱਲ ਜਾ।
ਇਹ ਲੋਕ ਲੋਕ ਹੋ ਦੱਸਣ ਡਿਆ।
ਪਹਿਲਾਂ ਤੂੰ ਹਟਣਾ ਕਿ ਜਾਂ ਅੰਦਰ ਜਾਣਾ?
ਤੂੰ ਹਟਣਾ ਕਿ
ਇਹ ਜੇ ਨਾਲ ਆਈ
ਚੱਲ ਫਿਰ ਜਾ, ਨਿਕਲ ਜਾ।
ਜਾ, ਚੱਲ ਜਾ। ਜੇ ਸੰਗਤ ਕੋ ਪੈਸਾ ਮੰਗਿਆ ਕਿਸੇ ਕੋ
ਇਹ ਫੇਰ ਕੰਮ ਨਹੀਂ ਇਹ ਕਰਨਾ, ਇਹ ਨਹੀਂ ਉਹ ਚੱਲਣਾ ਕੰਮ ਇੱਥੋਂ। ਚੱਲ ਜਾ।
ਜਿਹੜੀ ਜਿਹੜਾ ਜਿਹੜਾ ਆ ਮੈਂ ਤੈਨੂੰ ਮੈਂ ਤੈਨੂੰ ਦੱਸ ਦਿੰਦਾ ਜਿਹੜਾ ਆ ਕਿ ਨਹੀਂ, ਇਹ ਨਹੀਂ ਲੜਨ ਵਾਲੇ, ਇਹ ਭਾਲਲੇ, ਇਹਨੇ ਨਹੀਂ ਲੜਨਾ ਇਹਨਾਂ ਨੇ।
ਹਰਬੰਸ ਸਿੰਘ ਸਾਹਮਣੇ ਹੀ ਆਪਣੀ ਦੁਕਾਨ
ਇਹ ਭਾਲਲੇ, ਇਹ ਨਹੀਂ ਲੜਨਾ ਇਹਨਾਂ ਨੇ, ਇਹ ਆ ਭਾਲੇ
ਹਾਂ,
ਭਾਈ, ਇਹ ਨੀਲੀ ਪੱਗ ਵਾਲੇ ਨੂੰ ਤੁਸੀਂ ਹੁਣ ਸ਼ਾ- ਕਿਹਾ ਤਾਂ
ਆ, ਇਹ ਨਹੀਂ ਲੜਨਾ।
ਆਨੰਦਪੁਰ ਸਾਹਿਬ ਹੋ ਗਿਆ।
ਨਾ ਤਾਂ ਸ਼ਾਮੀ ਵੇਖਣਾ, ਇਹਨੇ ਫੇਰ ਇਹੋ ਕਹਿਣਾ।
ਹਾਂ
ਆ ਜਾ ਉੱਥੇ ਲੈ ਆਣਾ, ਲਿਆ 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 ਉੱਥੇ ਲਿਆ ਨਾ।
ਪੈਸੇ ਦੇ ਚੱਕ ਲੋ ਤੇ ਸਮਾਨ ਲੈਣਾ ਹੈ।
ਗੜੀ ਆ ਤੂੰ ਦਲੇਰ ਗੜੀ।
ਭਾਈ, ਅਸੀਂ ਸਮਾਨ ਲੈਣਾ ਆਏ ਆ। ਭਾਈ,
ਆਰੇ ਪੈਸੇ ਪੈਸੇ ਲਈ ਨਹੀਂ, ਆਰੇ ਪੈਸੇ ਨਹੀਂ ਕਰਦਾ।
ਸਮਾਨ
ਮੇਰੇ ਕੋਲ ਵੀਡੀਓ ਪੁੱਤ, ਮੇਰੇ ਕੋਲ ਵੀਡੀਓ ਵਾ,
ਹਾਂ,
ਆਰੇ ਰੱਖ ਤੇ ਰੱਖ ਤੇ ਰੱਖ
ਮੈਂ ਵੀਡੀਓ ਬਣਾਈ ਆ,
ਆ ਕਿਹਦੇ ਪੈਸੇ?
ਭਾਈ, ਅਸੀਂ ਸਮਾਨ ਲੈਣਾ ਆਏ ਆ।
ਪੈਸੇ ਹੱਥ ਰੱਖ,
ਮੈਂ ਵੀਡੀਓ ਬਣਾਈ ਆ, ਮੈਂ ਵੀਡੀਓ ਬਣਾਈ ਆ।
ਝੂਠ ਥੋੜੀ ਨਾ ਕਹਿ ਰਿਹਾ, ਮੈਂ ਸਮਾਨ ਲੈਣਾ ਆਇਆ।
ਭੈਣ ਗੰਦ ਪਾਇਆ।
ਭਾਈ, ਅਸੀਂ ਸਮਾਨ ਲੈਣਾ।
ਪੈਸੇ ਹੱਥ ਫੜੀਏ ਦੇ
ਇਹ ਨਾ ਬੋਝੇ ਫੋਲੇ ਫੋਲ
ਅਭੀ ਦੇ ਦੇ ਯਾਰ
ਅਜੇ ਪੈਸੇ ਹੱਥ ਰੱਖ।
ਬੋਝੇ ਫੋਲ ਨਾ,
ਭੱਜਣ ਦੇ ਕੋਲ
ਦੋਵੇਂ ਬੜੇ ਖਰਾਬ ਆ ਨਾ।
ਫੋਲ ਇਹਨਾਂ ਬੋਝੇ
ਜੇਬ ਚੈੱਕ ਕਰ ਲਓ।
ਉਹ ਯਾਰ ਵੀਡੀਓ ਬਣਾਈ, ਮੈਨੂੰ ਪਤਾ ਉਹ ਕੋਈ ਬੀਬੀਆਂ ਕੋ ਮੰਗਣ ਡੇ ਸੀ।
ਹੈਗੇ ਨਾ ਮੰਗਣ ਡੇ।
ਅੱਛਾ ਅੱਛਾ ਮੰਗਣੇ।
ਹਾਂ, ਮੈਂ ਵੀਡੀਓ ਬਣਾਈ ਆ,
ਹਾਂ,
ਆਵੇ
ਉਹੀ ਉਹ
ਉਹ ਕੰਮ ਨਾਲ ਆਈ
ਇਹ ਕੰਮ ਹੋਈ ਆ।
ਵਿਖਾਇਓ ਫੋਟੋਆਂ ਵਿਖਾਇਓ।
ਕਿੱਥੋਂ ਦਾ, ਕਿੱਥੋਂ ਦਾ ਤੂੰ ਰਹਿਣ ਵਾਲਾ?
ਵੀਰੇ, ਇੱਥੇ ਦੇ ਇੱਥੇ ਦੇ।
ਕਿੱਥੋਂ ਦਾ? ਕਿੱਥੇ ਤੇਰਾ ਮਾਂ ਪਿਓ ਕਿੱਥੇ ਰਹਿੰਦਾ?
ਮੇਰੀ ਮੰਮੀ ਇੱਥੇ ਖਿਡੌਣੇ ਵੇਚਦੀ ਆ।
ਤੇਰੇ ਮਾਂ ਪਿਓ ਕਿੱਥੇ ਰਹਿੰਦੇ? ਇਹ ਕੀ ਲੱਗਦਾ ਤੇਰਾ?
ਮੇਰਾ ਭਰਾ।
ਉਹ ਮਾਂ ਦੀ ਪਿਓ।
ਤੇ ਸਕੂਲੇ ਪੜ੍ਹਦੇ ਜੇ?
ਪੜ੍ਹਦੇ ਆ ਵੀਰੇ।
ਕਿਹੜੇ ਸਕੂਲ ਪੜ੍ਹਦੇ ਜੇ?
ਪੈਸੇ ਮੰਗੀ ਜਾ ਲੋਕਾਂ ਤੋਂ।
ਮਾਨਾ ਸਿੰਘ ਰੋਡ ਨਹੀਂ ਗਾ ਅੱਜ ਚੁੱਗੇ ਵਾਲੇ ਸਾਹਿਬ।
ਆਹੋ, ਤੇ ਫਿਰ ਆਹ ਕਾਹਦੇ ਲਈ ਕਰਮ ਕਰਨ ਆਉਂਦੇ ਜੇ?
ਵੀਰੇ, ਮੈਂ ਸਮਾਨ ਲੈਣਾ ਆਇਆ, ਮੈਂ ਝੂਠ ਨਹੀਂ ਕਹਿ ਰਿਹਾ।
ਤੈਨੂੰ ਮੰਗਦਿਆਂ ਦੀ ਵੀਡੀਓ ਸਾਡੇ ਕੋਲ, ਸਮਾਨ ਲੈਣ ਆਇਆ ਤੂੰ।
ਵੀਰੇ, ਝੂਠ ਨਹੀਂ ਕਹਿ ਰਿਹਾ।
ਮੰਗਦੇ ਉਹਨਾਂ ਨੂੰ ਕਹਿੰਦੇ ਲੈ ਲਓ ਆਪਣਾ ਫੋਟੋ ਤੇ ਮੇਰੇ ਮਾਂ ਪਿਓ ਦਾ ਐਕਸੀਡੈਂਟ ਹੋਇਆ ਵਾ,
ਇੱਕ ਮਿੰਟ ਮੇਰੀ ਗੱਲ ਸੁਣ ਲਓ ਭਾਜੀ, ਮੰਗਦੇ ਵੇਖੇ ਕਿ ਨਹੀਂ?
ਮੰਗੇ ਦਿਖਿਆ ਉਹਦੀ ਵੀਡੀਓ ਬਣਾਈ।
ਭਾਜੀ ਮੰਗਦੇ ਵੇਖੇ ਤੁਸੀਂ ਸਾਰਿਆਂ ਨੇ ਕਿ ਨਹੀਂ?
ਮੰਗਦੇ ਉਸੇ ਵੇਲੇ ਨਾਲ ਪੈਸੇ, ਇਹ ਦਿੰਦੇ ਫੋਟੋ, ਕਹਿੰਦੇ ਫੋਟੋ ਲੈ ਲਓ, ਤੇ ਫੇਰ ਅਗਲੇ ਨੂੰ ਕਹਿੰਦੇ ਮੇਰੇ ਮੰਮੀ ਡੈਡੀ ਨਹੀਂ ਤੇ ਨਾਲ ਪੈਸੇ ਲੈ ਲੈਂਦੇ।
ਆ ਇੱਕ ਮਿੰਟ ਘੁਮਾ ਸਾਰੇ ਆਲੇ ਦੁਆਲੇ। ਇਹ ਮੰਗਦੇ ਵੇਖੇ ਨੇ ਇੱਥੇ ਦਰਬਾਰ ਸਾਹਿਬ ਦੇ ਬਾਹਰ ਸਾਰਿਆਂ ਨੇ? ਹਾਂ, ਪਹਿਲਾਂ ਪਹਿਲਾਂ ਫੋਟੋ ਫੜਾਈਆਂ, ਫੋਟੋ ਫੜਾਓ।
ਵੀਰੇ, ਏਦਾਂ ਥੋੜੀ ਨਹੀਂ ਕਹਿ
ਹਾਂ, ਅਗਲੇ ਤਰਸ ਖਾ ਕੇ ਦੇ ਦਿੰਦੇ ਨਿਆਣੇ ਆ।
ਯਾਰ ਹੁਣ ਬੱਚੇ ਆ, ਕੀ ਬੱਚਿਆਂ ਨੂੰ
ਪਹਿਲਾਂ ਇਹ ਫੋਟੋਆਂ ਵਿਖਾਉਂਦੇ ਆ ਤੇ ਬਾਅਦ ਚ ਉਹਨਾਂ ਨੂੰ ਕਹਿੰਦੇ ਸਾਡੀ ਸਕੂਲ ਦੀ ਫੀਸ ਦੇ ਦਿਓ, ਸਾਡੇ ਮਾਂ ਪਿਓ ਨਹੀਂ ਹੈਗੇ, ਸਾਨੂੰ ਪੈਸੇ ਦੇ ਦਿਓ।
ਵੀਰੇ, ਅਸੀਂ ਏਦਾਂ ਨਹੀਂ ਮੰਗਦੇ।
ਬਾਬਾ ਜੀ ਤੁਸੀਂ ਡਿਊਟੀ ਕਰਦੇ ਇੱਥੇ?
ਇਹਨਾਂ ਦੀ ਮਾਰਕੀਟ 'ਚ ਹੈਗੀ ਜੇ,
ਇਹ ਕੰਮ ਕਰਦੇ ਆ ਨਾ ਸਾਰੇ ਜਣੇ ਇੱਥੇ?
ਮਾਰਕੀਟ ਜਾਂਦਾ
ਇਧਰੋਂ ਮੜਾ ਜਾ, ਆਓ ਆਓ ਇਧਰ।
ਇਹਨਾਂ ਦੀ ਮਾਰਕੀਟ ਹੈਗੀ ਡਿਊਟੀ ਬਾਬਾ ਜੀ ਦੀ। ਆਇਓ ਖਾਲਸਾ ਤੁਸੀਂ ਦਿਓ।
ਇਹ ਕਰਦੇ ਆ ਨਾ ਕੰਮ ਸਾਰੇ ਇੱਥੇ, ਮੰਗਦੇ ਆ ਨਾ। ਇਹਨਾਂ ਲੋਕਾਂ ਨੇ ਸ਼ਹਿਰ ਦਾ ਨਾਂ ਖਰਾਬ ਕਰਤਾ ਇਹਨਾਂ, ਉਹ ਗੰਦ ਪਾਇਆ ਪੰਜਾਬ 'ਚ ਇਹਨਾਂ ਨੇ, ਗੁਰੂ ਘਰਾਂ ਦੇ ਬਾਹਰ ਇਹਨਾਂ ਨੇ ਕੋਈ ਇਹਨਾਂ ਕਸਰ ਨਹੀਂ ਛੱਡੀ।
ਬਦਨਾਮ ਕਰਤਾ ਜੀ ਬਹੁਤ ਜ਼ਿਆਦਾ।
ਬੱਚੇ ਛੋਟੇ ਛੋਟੇ, ਇਹਨਾਂ ਦੇ ਪੜ੍ਹਨ ਦੀ ਲਿਖਣ ਦੀ ਉਮਰ ਆ। ਆ ਨਵਾਂ ਕੰਮ ਇਹ ਧਰਮ ਦੀ ਆੜ ਦੇ ਵਿੱਚ, ਠੀਕ ਹੈ।
ਮਾਂ ਪਿਓ ਇਹਨਾਂ ਦਾ ਤੇ ਬਸ
ਕਦੀ ਇਹ ਸਿਰ ਤੇ ਦਮਾਲੇ ਬੰਨ ਲੈਂਦੇ ਮੋਨੇ ਸਿਰਾਂ ਤੋਂ ਲੋਕਾਂ ਨੂੰ, ਸਾਡਾ ਮਾਂ ਪਿਓ ਨਹੀਂ ਹੈਗਾ, ਐਕਸੀਡੈਂਟ ਹੋ ਗਿਆ, ਪੈਸੇ ਦੇ ਦਿਓ। ਕਦੀ ਇਹ ਕਹਿੰਦੇ ਆ ਵੀ ਸਾਡੀ ਸਕੂਲ ਦੀ ਫੀਸ ਦੇ ਦਿਓ। ਇਹ ਕੋਈ ਚੰਗੀਆਂ ਗੱਲਾਂ ਦੱਸੋ? ਇੱਥੇ ਸੰਗਤ ਦੂਰੋਂ ਦੂਰੋਂ ਆਉਂਦੀ, ਕੀ ਪ੍ਰਭਾਵ ਪੈਂਦਾ ਹੋਊਗਾ?
ਬਦਨਾਮੀ ਹੁੰਦੀ।
ਹੁਣ ਤੁਹਾਨੂੰ ਤੇ ਮੇਰਾ ਇਰਾਦਾ ਬਾਲ ਵਿਭਾਗ ਚ ਘੱਲਾਂ।
ਘੱਲੋ ਜੀ, ਘੱਲੋ ਘੱਲੋ ਦੋਨਾਂ ਦੋਨਾਂ ਨੂੰ ਘੱਲੋ ਜੀ।
ਲਾ ਫੋਨ ਉਹਨਾਂ ਨੂੰ, ਇਹਨਾਂ ਪਹਿਲੇ ਘੱਲੀ ਉੱਥੇ, ਇਦਾਂ ਨਹੀਂ ਹਟਣਾ ਇਹਨਾਂ।
ਨਹੀਂ, ਜਿਹੜੇ ਦੀ ਮਾਂ ਹੈਗੀ, ਮਾਂ ਦਾ ਫੋਨ ਲਾਓ।
ਆਪਣੀ ਮਾਂ ਨੂੰ ਬੁਲਾ ਫਿਰ।
ਮਾਂ ਨੂੰ ਬੁਲਾਓ।
ਜੇ ਤੇ ਮੰਨੋਗੇ, ਜੇ ਤੇ ਮੰਨ ਜਾਓਗੇ ਵੀ ਅਸੀਂ ਗਾਂਹ ਤੋਂ ਭੀਖ ਨਹੀਂ ਮੰਗਦੇ
ਉੱਥੇ ਹੀ ਗਏ ਜੇ।
ਨਹੀਂ ਭਾਈ, ਨਹੀਂ
ਹਾਂ ਫੇਰ
ਫਿਰ, ਹੈ ਪੱਕੀ ਗੱਲ ਆ?
ਮੰਗੂ। ਪੱਕੀ ਵੇਖ ਕੇ ਨਾ ਅਸੀਂ ਉਸੇ ਟਾਈਮ ਫੜ ਲਏ ਭਾਈ।
ਮੰਗਦੇ ਹੋ ਨਾ?
ਮੰਗਦੇ ਜੇ ਨਾ?
ਹਾਂਜੀ ਵੀਰੇ।
ਉਧਰ ਮੂੰਹ ਕਰਕੇ ਕਹਾਂ ਵੀ ਮੰਗਦੇ ਆ, ਗਾਂਹ ਤੋਂ ਨਹੀਂ ਮੰਗਦੇ।
ਭਾਈ, ਅੱਗੇ ਅੱਗੇ ਨਹੀਂ ਮੰਗਣਾ, ਅੱਗੇ ਨਹੀਂ
ਹੈ
ਨਹੀਂ ਮੰਗੋਗੇ?
ਮੰਗਣਾ, ਗਲਤੀ ਮੰਗ ਰਹੇ ਆ।
ਕੀ ਕਹਿੰਦੇ, ਕੀ ਉਹ ਲੋਕਾਂ ਨੂੰ ਕੀ ਕਹਿੰਦੇ ਹੋ ਪਹਿਲਾਂ
ਪਹਿਲਾਂ ਪਹਿਲਾਂ ਝੂਠ ਬੋਲ ਰਹੇ ਹੋ ਨਾ?
ਹਾਂਜੀ ਵੀਰੇ।
ਦੱਸ।
ਹੈ ਕਿੱਥੋਂ ਦਾ, ਹੈ ਕਿੱਥੋਂ ਦਾ ਆ?
ਆਹ ਸਾਰੇ ਜਾਣੇ ਝੂਠ ਬੋਲਣ ਦੇ ਜਿਹੜੇ ਇੱਥੋਂ ਦੇ ਲੱਗ
ਮਾਨ ਸਿੰਘ ਦਾ ਆਹ ਕੰਮ ਸ਼ੁਰੂ ਹੈ, ਪੱਕੀ ਗੱਲ ਆ?
ਨਹੀਂ ਵਿਕੂ ਗਿਆ ਸੀ, ਨਹੀਂ ਵਿਕੂਗੀ, ਪੱਕੀ ਗੱਲ ਆ।
ਹੁਣ ਇੱਕ ਮਿੰਟ ਹਰਮਨ, ਇੱਕ ਮਿੰਟ, ਇੱਕ ਮਿੰਟ,
ਇਹ ਇਹ ਪੈਸਾ ਧੇਲਾ ਨਾ ਦਵੇ, ਸੰਗਤ ਨੂੰ
ਵੀ ਕਰੋ ਥੋੜਾ ਬਹੁਤਾ।
ਹਾਂ, ਸੰਗਤ ਨਾ ਪੈਸੇ ਦਵੇ ਇਹਨਾਂ ਨੂੰ। ਹੁਣ ਮੇਰੀ ਬੇਨਤੀ ਸੁਣ ਲਓ ਇੱਕ ਮਿੰਟ। ਪੈਸੇ ਮੰਗਦੇ ਹੋ, ਹਾਂ ਜਾਂ ਨਾ ਚ ਜਵਾਬ ਦੇਣਾ।
ਭਾਈ ਮੰਗਦੇ ਆ।
ਮੰਗਦੇ ਜੇ ਨਾ? ਮੰਗਦੇ ਨਾ?
ਹੁਣ ਨਹੀਂ।
ਸੱਚ ਬੋਲਣਾ, ਝੂਠ ਨਹੀਂ।
ਹਾਂ, ਸੱਚ।
ਮੰਗਦੇ ਜੇ?
ਹਾਂਜੀ।
ਕਿੰਨਾ ਚਿਰ ਹੋ ਗਿਆ ਮੰਗਦੇ ਨੂੰ?
ਭਾਈ ਇਹ
ਅਏ ਭਾਜੀ ਉਹਨਾਂ ਨੂੰ ਪੁੱਛੋ ਵੀ ਮੰਗਦੇ ਕਿ ਨਹੀਂ, ਇੱਧਰ ਹੀ ਪੁੱਛ ਲਓ ਸਾਰਿਆਂ ਨੂੰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹਲ ਸੁਣ। ਕਿੰਨਾ ਚਿਰ ਕਿੰਨਾ ਚਿਰ ਹੋ ਗਿਆ ਮੰਗਦੇ ਨੂੰ?
ਪਿੰਡੋਂ ਆਇਆ। ਦੋ ਮਹੀਨੇ ਹੋਏ।
ਦੋ ਮਹੀਨੇ। ਹੁਣ ਗਾਂਹ ਤੋਂ ਮੰਗੋਗੇ ਕਿ ਨਹੀਂ?
ਨਹੀਂ ਮੰਗ ਨਹੀਂ।
ਨਹੀਂ ਮੰਗੋਗੇ?
ਡੇਢ ਸਾਲ ਤੇ ਮੈਨੂੰ ਹੋ ਗਿਆ ਇਹਨਾਂ ਨੂੰ ਵੇਂਦੇ ਆ।
ਹੈਂ?
ਡੇਢ ਸਾਲ ਤੇ ਮੈਨੂੰ ਹੋ ਗਿਆ ਇਹਨਾਂ ਨੂੰ ਵੇਂਦੇ ਆ।
ਇੱਥੇ ਆ ਨਾ ਮੜੇਗਾ।
ਆ ਮੇਰੀ ਬ੍ਰਦਰ ਪੰਜਾਬੀ ਦੀ ਦੁਕਾਨ, ਇੱਥੇ ਮੈਂ ਕੰਮ ਕਰਦਾ। ਡੇਢ ਸਾਲ ਤੇ ਮੈਨੂੰ ਹੋ ਗਿਆ ਵੇਂਦੇ ਆ।
ਹਾਂ, ਡੇਢ
ਵੀਰੇ ਮੈਂ ਹੁਣ
ਮੰਗਦੇ ਆ
ਸਾਲ ਹੋ ਗਿਆ ਆ ਮੰਗਦੇ ਜੇ, ਵੇਖ ਲਓ।
ਵੀਰੇ ਹੁਣ ਨਹੀਂ ਮੰਗੂਗੇ।
ਹੱਲੇ ਵੀ ਝੂਠ ਬੋਲੀ ਨਾ ਮੈਂ ਉਹਨਾਂ ਨੇ ਕਿਹਾ ਮਹਾਰਾਜ ਗਾਂਹ ਤੋਂ ਨਹੀਂ ਮੰਗਦਾ, ਛੱਡ ਦੋ।
ਬਸ ਇਹ ਉਦਾਂ ਕਿ ਨਹੀਂ ਮੰਗਾਂਗੇ।
ਹਾਂ,
ਹੱਥ ਜੋੜੇ, ਨਹੀਂ ਮੰਗੂਗੇ ਕੁਝ ਵੀ।
ਨਹੀਂ ਤੇ ਨਹੀਂ
ਉਹ ਸੰਗਤ ਜੀ, ਇੱਕ ਮਿੰਟ, ਇੱਕ ਮਿੰਟ, ਆ ਸੰਗਤ ਦਾ ਫੈਸਲਾ ਹੋਊ।
ਇਹ ਅੱਠ ਵਜੇ ਤੋਂ ਬਾਅਦ ਤੁਹਾਨੂੰ ਨਜ਼ਰ ਆਏਗੇ।
ਸੰਗਤ ਜੀ, ਕਿਦਾਂ ਇਹ ਕਹਿੰਦੇ ਵੀ ਗਲਤੀ ਹੋ ਗਈ, ਗਾਂਹ ਤੋਂ ਨਹੀਂ ਮੰਗਦੇ, ਕਿੱਦਾਂ ਛੱਡ ਦਈਏ?
ਇਹ ਭਾਈ ਅੱਗੋਂ ਤੋਂ ਮੰਗੇਗੇ ਨਹੀਂ। ਇਹ ਭਾਈ ਤੁਹਾਨੂੰ ਅੱਠ ਵਜੇ ਨਜ਼ਰ ਆਏਗੇ
ਇਹ ਰਹਿਣ ਵਾਲੇ ਕਿੱਥੋਂ ਦੇ?
ਹੈਂ,
ਸ਼ਾਮੀ।
ਹੈਂ?
ਇਹ ਤੁਹਾਨੂੰ ਅੱਠ ਵਜੇ ਨਜ਼ਰ ਆਏਗੇ ਸਾਰੀ ਪੰਡੀਰ।
ਗਾਲਾਂ ਗਾਲਾਂ ਵੀ ਬੜੀਆਂ ਕੱਢਦੇ
ਪਿਆਰ ਦੇ
ਆ ਪੁੱਛ, ਆ ਪੁੱਛ ਕਿੱਥੋਂ ਦਾ ਰਹਿਣ ਵਾਲਾ?
ਰਸਤੇ ਤੁਰਦੇ ਫਿਰਦੇ ਹਰ ਇੱਕ ਨਾਲ ਮਜ਼ਾਕ।
ਵੀਰੇ, ਪਿਆਰ ਪਿਆਰ ਦੇ।
ਕਿੱਥੋਂ ਦਾ?
ਆ ਲੈ।
ਲਓ ਜੀ, ਪਹਿਲਾਂ ਕਹਿੰਦੇ ਮਾਨ ਸਿੰਘ ਗੇਟ ਦੇ, ਹੁਣ ਕਿੱਥੋਂ ਦਾ ਰਹਿਣ ਵਾਲਾ?
ਵੀਰੇ, ਪਿਆਰ ਦੇ, ਮਾਨ ਸਿੰਘ ਰੋਡ ਤੇ ਨਹੀਂ ਬੋਲਣਾ।
ਬਿਹਾਰ ਸਿੰਘ, ਬਿਹਾਰ ਦੇ, ਬਿਹਾਰ ਦੇ ਰਹਿਣ।
ਵੀਰੇ, ਪੜਦੇ ਵੀ ਆ, ਪੜਦੇ ਵੀ ਆ।
ਹੈਂ, ਮਾਂ ਕਿੱਥੇ ਦੀ? ਬੁਲਾ ਫੋਨ ਲਾ।
ਮਾਂ ਹੁਣੇ ਖਿਡੌਣੇ ਲੈਣ ਗਈ ਆ, ਖਿਡੌਣੇ ਲੈਣ ਗਈ ਆ।
ਕਿੱਥੇ ਗਿਆ?
ਭਾਈ ਹੁਣ ਨਹੀਂ ਵਿਕੂਗੇ।
ਨੰਬਰ ਦੇ ਉਹਦਾ, ਲਾਓ ਨੰਬਰ ਵਾਲਾ ਫੋਨ।
ਭਾਈ,
ਬਸ ਭਾਈ ਤੁਹਾਨੂੰ ਰਾਤੀ ਪੰਡੀਰ ਮਿਲੇਗੀ ਅੱਠ ਵਜੇ।
ਇਹ ਬਿਹਾਰ ਦੇ ਆ ਸਾਰੇ ਫੱਲੇ ਵੀ।
ਇਹ ਤੁਹਾਨੂੰ ਅੱਠ ਵਜੇ ਪੰਡੀਰ ਮਿਲੇਗੀ ਤੁਹਾਨੂੰ ਕਿਹਾ ਰਾਤੀ।
ਭਾਈ ਹੁਣ ਹੁਣ ਵਿਕੂਗੇ ਨਹੀਂ, ਪੱਕਾ ਰਾ।
ਮਾਂ ਨੂੰ ਸੱਦੋ ਨਾ, ਮਾਂ ਨੂੰ ਵੇਖੋ ਸਾਹਮਣੇ।
ਮੰਮੀ ਨੂੰ ਫੋਨ ਤੇ ਲਾ।
ਵੀਰੇ, ਹੁਣ ਪੱਕਾ ਨਹੀਂ ਵਿਕੂਗੇ।
ਰਹਿਣ ਦੇ।
ਲਾਲਾ, ਨਹੀਂ ਕਹਿੰਦੇ ਕੱਖ।
ਵੀਰੇ, ਨਹੀਂ ਵਿਕੂਗੇ, ਸੱਚੀ ਸੋਹਣੀ ਗੱਲ।
ਚੱਲ ਫਿਰ ਕਰ ਮੂੰਹ ਉਧਰ ਨੂੰ।
ਉਧਰ ਨੂੰ ਮੂੰਹ ਕਰ।
ਭਾਈ, ਵਿਕੂਗੇ ਨਹੀਂ।
ਨਹੀਂ, ਇੱਕ ਮਿੰਟ ਖਲੋ ਜਾ, ਦੱਸ ਦੇ ਵੀ ਅਸੀਂ ਕਿੱਥੋਂ ਦੇ ਰਹਿਣ ਵਾਲੇ ਆ।
ਦੱਸੋ ਕਿੱਥੋਂ ਦਾ ਰਹਿਣ?
ਕਿੱਥੋਂ ਦੇ ਰਹਿਣ ਵਾਲੇ ਜੇ?
ਬਿਹਾਰ ਦੇ ਵੀ। ਝੂਠ ਬੋਲੂਗੇ।
ਬਿਹਾਰ ਦੇ ਤੇ ਪੰਜਾਬੀ ਪ੍ਰੋਪਰ ਬੋਲਣ ਦੇ ਜੇ।
ਤੇ ਪੰਜਾਬੀ ਵੇਖ ਲਓ, ਪੰਜਾਬੀਆਂ ਨੂੰ ਜਿਹੜੇ ਸਾਡੇ ਜਿਹੜੇ ਨਿਆਣੇ ਸਾਡੇ ਸਕੂਲਾਂ 'ਚ ਪੜ੍ਹਦੇ ਨਾ, ਅੰਗਰੇਜ਼ੀ ਬੋਲਦੇ, ਹਿੰਦੀ ਬੋਲਦੇ, ਉਹਨਾਂ ਨਾਲੋਂ ਵੱਧ ਪੰਜਾਬੀ ਵਧੀਆ।
ਜਿਹੜੇ ਲੋਕ ਕਹਿੰਦੇ ਨੇ ਨਾ ਇਹ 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 ਸਾਰੇ ਪ੍ਰਵਾਸੀ ਜੇ, ਸਾਨੂੰ ਭੁਲੇਖਾ ਲੱਗ ਗਿਆ ਚੰਗਿਆਂ ਭਲਿਆਂ ਨੂੰ ਵੀ ਇਹ ਪੰਜਾਬੀ ਆ, ਸਾਨੂੰ ਬੇਵਕੂਫ ਬਣਾਤਾ ਇਹਨਾਂ ਨੇ।
ਭਾਈ, ਹੁਣ ਨਹੀਂ ਵਿਕੂਗੇ, ਸੱਚੀ।
ਹਾਂ, ਪੱਕੀ ਗੱਲ ਆ?
ਪੱਕੀ ਗੱਲ।
ਪੱਕੀ ਗੱਲ ਹੈ, ਪੱਕੀ ਗੱਲ ਹੈ।
ਜਾਓ, ਜਾ ਕੇ ਸਕੂਲ ਸਕੂਲ ਜਾਓਗੇ?
ਹਾਂ, ਚੱਲ ਜਾਂਦੇ ਭਾਈ, ਝੂਠ ਨਹੀਂ ਬੋਲੂਗੇ, ਜਾਂਦੇ ਆ।
ਹਾਂ, ਹੈ ਹੁਣ ਅਸੀਂ ਅਗਲੀ ਵਾਰੀ ਫੇਰ ਫੜ ਲੈਣੇ ਜੇ।
ਪੱਕਾ ਵੀਰੇ, ਨਹੀਂ ਵਿਕੂਗੇ।
ਛੱਡ ਦਈਏ ਜੀ ਇਹਨਾਂ ਨੂੰ, ਇੱਕ ਮੌਕਾ ਦੇ ਦਈਏ ਨਾ।
ਨਹੀਂ ਵੀਰੇ, ਨਹੀਂ ਵਿਕੂਗੇ। ਹਾਂ ਵੀਰੇ, ਹੁਣ ਨਹੀਂ ਵਿਕੂਗੇ।
ਚੱਲ ਜਾਓ ਫਿਰ ਭੱਜ।
ਚੱਲ ਆ ਜਾ।
ਨਿਕਲ ਜਾ, ਨਿਕਲ ਜਾ ਹੁਣ ਕੋਤੇ।